ਸਹੀ ਕਿਹਾ ਕਿਸੇ ਨੇ ਕਿ ਕਲਯੁਗ ਦਾ ਸਮਾਂ ਆ ਗਿਆ ਵਾ। ਸੋ ਸਾਹਮਣੇ ਤਸਵੀਰਾਂ ਨੇ ਕਿ ਕਿਸ ਤਰੀਕੇ ਨਾਲ ਕਲਯੁਗ ਨੇ ਆਪਣਾ ਕਹਿਰ ਜਿਹੜਾ ਵਾ ਦਿਖਾ ਦਿੱਤਾ। ਇੱਕ ਧਾਰਮਿਕ ਸਥਾਨ, ਇੱਕ ਭੋਲੇ ਸ਼ੰਕਰ ਦੀ ਜਗ੍ਹਾ ਸੀ ਜਿਹੜੀ, ਉਹ ਜ਼ਮੀਨ ਆਪਣੇ ਆਪ ਆਟੋਮੈਟਿਕ ਉਹ ਗਲੀ ਸਾਰੀ ਧੱਸ ਗਈ ਹੈ। ਤੁਸੀਂ ਦੇਖ ਸਕਦੇ ਹੋ, ਸਿਰਫ ਤਾਂ ਸਿਰਫ ਉਹ ਹਿੱਸਾ ਬਚਿਆ ਵਾ ਜਿੱਥੇ ਸ਼ਿਵ ਸ਼ਿਵਲਿੰਗ ਸਥਾਪਿਤ ਆ, ਸਿਰਫ ਉਹ ਹਿੱਸਾ ਬਚਿਆ ਵਾ। ਕਹਿੰਦੇ ਨੇ ਮਹੱਲੇ ਵਾਲੇ ਕਿ ਖੂਹ ਹੈ, ਖੂਹ ਦੇ ਉੱਤੇ ਭੋਲੇ ਸ਼ੰਕਰ ਦਾ ਮੰਦਿਰ ਬਣਿਆ ਵਾ। ਜ਼ਰੂਰ ਅਸੀਂ ਗੱਲਬਾਤ ਕਰਨੀ ਚਾਹਾਂਗੇ, ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਆਏ ਨੇ, ਗੱਲਬਾਤ ਕਰ ਲਾਂਗੇ, ਨਗਰ ਨਿਗਮ ਤੋਂ ਆਏ ਨੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ? ਮਹੱਲੇ ਵਾਲੇ ਕਹਿ ਰਹੇ ਨੇ ਬੜੇ ਲੰਬੇ ਸਮੇਂ ਤੋਂ ਫੋਨ ਕਰ ਰਹੇ ਤੇ ਹੁਣ ਆਏ ਪਹੁੰਚੇ।
ਨਹੀਂ ਜੀ, ਆਪਾਂ ਸਾਨੂੰ ਫੋਨ ਆਇਆ, ਫੋਨ ਵੀ ਮੈਨੂੰ ਆਇਆ ਨਹੀਂ ਹੈ ਜੀ। ਮੈਨੂੰ ਫੋਨ ਐਮ ਐਲ ਸਾਹਿਬ ਦਫ਼ਤਰੋਂ ਫੋਨ ਆਇਆ ਜੀ। ਉਸ ਤੋਂ ਬਾਅਦ ਮੈਂ ਇੱਧਰ ਆਇਆ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਦਾ ਸੁਰੇਸ਼ ਮਹਾਜਨ ਦਾ ਵੀ ਫੋਨ ਆਇਆ ਜੀ ਜਦੋਂ ਮੈਂ ਆ ਰਿਹਾ ਰਸਤੇ 'ਚ, ਔਰ ਗੌਰਵ ਭਾਟੀਆ ਜੀ ਨੂੰ ਮੈਂ ਖੁਦ ਫੋਨ ਕੀਤਾ ਜੀ ਜੇ ਮੈਨੂੰ ਫੋਨ ਆਇਆ ਤੇ ਕਿ ਇੱਥੇ ਕੋਈ ਤੁਹਾਡੀ ਕੀ ਪ੍ਰੋਬਲਮ ਆਈ ਹੈ, ਤੇ ਮੈਂ ਮੌਕੇ ਦੇ ਨਾਲ ਹੀ ਪਹੁੰਚਿਆ ਜੀ ਇੱਥੇ।
ਸਮਾਂ ਸਮਾਂ ਸੌਰੀ ਕਹਿ ਰਹੇ ਕਿ ਕਿਸ ਤਰੀਕੇ ਨਾਲ ਦੇ ਦਿਓ, ਕੀ ਦੇ ਕਾਰਨ ਕੀ ਲੱਗਦੇ?
ਸਰ, ਇਹਦਾ ਕਾਰਨ ਹੋ ਸਕਦਾ ਜੀ ਮੇਬੀ ਕਿਤੇ ਪਾਣੀ ਦੀ ਲੀਕੇਜ ਜਾਂ ਸੀਪੇਜ ਕਿਤੋਂ ਨਾ ਕਿਤੋਂ, ਕਿਉਂਕਿ ਮੰਦਿਰ ਹੋ ਸਕਦਾ ਸ਼ਿਵ ਪਾਣੀ ਕਿਤੋਂ ਆਉਂਦਾ ਹੋਵੇ, ਉਹਦੇ ਕਾਰਨ ਇਹ ਜਿਹੜੀ ਬੈਠਣ ਦਾ ਇਹੀ ਕਾਰਨ ਹੋ ਸਕਦਾ ਜੀ ਪਾਣੀ ਦਾ ਕਿਤੇ।
ਅੱਛਾ, ਦੇਖੀ ਆ ਕਿ ਦੇਖੋ ਕੋਈ ਕਿਸੇ ਤਰੀਕੇ ਨਾਲ ਮਲਬਾ ਨਹੀਂ ਹੈਗਾ। ਦੇਖੋ ਜਿਸ ਤਰ੍ਹਾਂ ਗਲੀ ਬਣੀ, ਫਿਰ ਕਿਸ ਤਰੀਕੇ ਨਾਲ ਬਣਾਈ ਹੋਏਗੀ ਗਲੀ?
ਸਰ, ਗਲੀ ਦੀ ਪ੍ਰੋਬਲਮ ਨਹੀਂ ਆਈ ਜੀ, ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਮਿੱਟੀ ਕੋਈ ਨਹੀਂ ਹੈ, ਗਲੀ ਟੈਲਾਂ ਦੀ ਹੈ, ਉਹ ਇੱਕਦਮ ਹੀ ਥੱਲੋਂ ਖਾ ਖੋਖਲਾ ਹੋ ਕੇ ਥੱਲੇ ਡਿੱਗ ਪਿਆ ਜੀ। ਇਹ ਇਹ ਕੋਈ ਨੇਚਰ ਵਾਈਜ਼ ਜਾਂ ਕੁਝ ਕਹਿ ਸਕਦੇ ਹੋ, ਥੱਲੋਂ ਬੈਠੀ ਜਗ੍ਹਾ, ਉਹਦੇ ਕਾਰਨ ਇਹ ਸਾਰਾ ਹਾਦਸਾ ਜੋ ਹੋਇਆ, ਘਟਨਾਕ੍ਰਮ ਹੋਇਆ ਜੀ।
ਤਾਂ ਹੁਣ ਤਾਂ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਕਿਉਂਕਿ ਲਾਗੇ ਰਿਹਾਇਸ਼ੀ ਏਰੀਆ ਵੀ ਦੇਖੋ ਘਰ ਆ, ਛੋਟੇ ਛੋਟੇ ਘਰ ਆ ਲੋਕਾਂ ਦੇ।
ਹਾਂਜੀ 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 ਕੋਈ ਗੱਲ ਨਹੀਂ ਸਰ, ਆਪਾਂ ਆਪਣੀ ਅ, ਜਿਹੜੇ ਠੇਕੇਦਾਰ ਬੁਲਾ ਰਹੇ ਹਾਂ ਜੀ ਇੱਥੇ, ਜੋ ਇੱਥੇ ਪੋਸੀਬਲ ਹੋ ਸਕਦਾ ਆਪਾਂ ਤੇ ਕਰਕੇ ਜਾਵਾਂਗੇ ਜੀ, ਇੱਥੇ ਇਹਨੂੰ ਮਸਲਾ ਹੱਲ ਕਰਕੇ ਜਾਵਾਂਗੇ ਤੇ ਕੋਈ ਨਾ ਕੋਈ।
ਨਹੀਂ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਤੁਸੀਂ ਕਹਿ ਰਹੇ ਹੋ ਕਿ ਮਲਬਾ ਸੀ ਜਾਂ ਕਿਸ ਤਰ੍ਹਾਂ ਦਾ ਹਨਾ, ਤੇ ਜਿਸ ਠੇਕੇਦਾਰ ਨੇ ਗਲੀ ਬਣਾਈ ਆ ਉਹਦੇ ਤੇ ਕਾਰਵਾਈ ਨਹੀਂ ਬਣੇਗੀ ਇਹਦੇ ਨਾਲ?
ਹਾਂਜੀ ਹਾਂਜੀ ਸਰ, ਤੁਹਾਨੂੰ ਬੇਨਤੀ ਇਹ ਕਰ ਰਹੇ ਹਾਂ ਕਿ ਗਲੀ ਬਣੀ ਸਰ ਉੱਪਰੋਂ ਜੀ, ਗਲੀ ਬਣਦੀ ਹੈ ਸਾਡੀ ਦੋ ਇੰਚ ਦੀ ਹੈ, ਟਾਇਲ ਹੈਗੀ ਹੈ, ਔਰ ਥੱਲੇ ਚਾਰ ਇੰਚੀ ਗਟਕਾ ਹੋਏਗਾ ਜਾਂ ਛੇ ਇੰਚੀ ਗਟਕਾ ਹੋਏਗਾ। ਥੱਲੇ ਗਲੀ ਦੇ ਕੁਛ ਨਹੀਂ ਹੁੰਦਾ ਜੀ। ਇਹ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਦਸ ਪੰਦਰਾਂ ਫੁੱਟ ਥੱਲੇ ਗਲੀ ਥੱਲੋਂ ਬਹਿ ਗਈ ਹੈ ਜੀ, ਮਿੱਟੀ ਬੈਠੀ ਥੱਲੋਂ ਸਾਰੀ। ਸੋ ਉਹ ਉਹਦੇ 'ਚ ਗਲੀ ਦਾ ਕੋਈ ਲਿੰਕ ਨਹੀਂ ਹੈ, ਇਹ ਥੱਲੋਂ ਕੋਈ ਬੈਠੀ ਪਾਣੀ ਦੀ ਲੀਕੇਜ ਜਾਂ ਕੁਝ ਕਾਰਨ ਕਰਕੇ ਗਲੀ ਬਹਿ- ਥੱਲੋਂ ਬਹਿ ਗਈ ਸਾਰੀ ਮਿੱਟੀ। ਇਹ ਤੁਸੀਂ ਦੇਖ ਸਕਦੇ ਹੋ ਦਸ ਤੋਂ ਪੰਦਰਾਂ ਫੁੱਟ ਮਤਲਬ ਥੱਲੇ ਟੋਆ ਪੈ ਗਿਆ ਜੀ ਇੱਥੇ।
ਜੀ ਬਿਲਕੁਲ, ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਠੇਕੇਦਾਰ ਨੂੰ ਮੌਕੇ ਤੇ ਬੁਲਾ ਰਹੇ ਆ ਤੇ ਉਹ ਦੇਖੇਗਾ, ਲੀਕੇਜ ਲੱਗਦੀ ਹੈ ਜਿਸ ਦੇ ਕਾਰਨ ਇਹ ਗਲੀ ਜਿਹੜੀ ਬੈਠ ਗਈ ਨੇ। ਮਾਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਹੈਂ,
ਗੱਲ ਇਸ ਤਰ੍ਹਾਂ ਹੈ ਕਿ ਇਹ ਠੀਕ ਹੈ, ਅਚਨਚੇਤ ਥੱਲਿਓਂ ਬੈਠੀ ਹੈ, ਲੇਕਿਨ ਇਹ ਸਾਢੇ ਬਾਰਾਂ ਵਜੇ ਦੀ ਘਟਨਾ ਹੈ। ਸਾਢੇ ਬਾਰਾਂ ਵਜੇ ਤੋਂ ਲੈ ਕੇ ਹੁਣ ਚਾਰ ਵੱਜ ਗਏ ਨੇ, ਸਾਢੇ ਤਿੰਨ ਤਿੰਨ ਘੰਟੇ ਹੋ ਚੁੱਕੇ ਨੇ ਔਰ ਇੰਨੀ ਐਮਰਜੈਂਸੀ ਗੱਲ ਹੈ। ਐਸਡੀਐਮ ਦਾ ਜਿਹੜਾ ਪੁਰਾਣਾ ਕੰਮ ਹੈ, ਪਬਲਿਕ ਦੀ ਉਹ ਸਰਵੈਂਟ ਹੈ, ਲੇਕਿਨ ਉਹਨੇ ਕਦੀ ਫੋਨ ਨਹੀਂ ਸੁਣਨਾ ਕਿਸੇ ਦਾ। ਔਰ ਮੈਂ ਵੀ ਆ ਕੇ ਕੀਤਾ ਔਰ ਨੇ ਗੁੱਗੂ ਨੇ ਵੀ ਆ ਕੇ ਇਸ ਤੋਂ ਪਹਿਲਾਂ ਵੀਹ ਪੱਚੀ ਫੋਨ ਕਰ ਬੈਠਿਆ। ਫਿਰ ਉਹਨਾਂ ਦਾ ਫੋਨ ਕਰਨ ਤੋਂ ਬਾਅਦ ਜੋ ਨਹੀਂ ਸੁਣੇਗੇ, ਆ ਹੁਣ ਉੱਪਲ ਸਾਹਿਬ ਨੇ ਠੀਕ ਕਿਹਾ, ਇਹ ਰਸਤੇ 'ਚ ਹੋਣਗੇ। ਇਹਨਾਂ ਨੇ ਫੋਨ ਸੁਣਿਆ ਕਿ ਮੈਂ ਆ ਰਿਹਾ, ਲੇਕਿਨ ਜਿਹੜੀ ਉੱਪਲ ਸਾਹਿਬ ਇਹ ਗੱਲ ਕਹਿੰਦੇ ਆ, ਉਹਦੇ ਨਾਲ ਮੈਂ ਇੱਕ ਪਰਸੈਂਟ ਵੀ ਸਹਿਮਤ ਨਹੀਂ ਹੈਗਾ। ਇਹ ਮੰਦਰ ਜਾਂ ਮੰਦਰ ਦੇ ਪਾਣੀ ਦੇ ਕਾਰਨ ਹੈ। ਇਹ ਕਿਤੇ ਨਾ ਕਿਤੇ ਵਾਟਰ ਸਪਲਾਈ ਹੈ, ਸੀਵਰੇਜ ਦੀ ਹੈ, ਲੀਕੇਜ ਹੈ। ਔਰ ਇੰਨੀ ਮਤਲਬ ਘਟਨਾ ਹੋਣ ਦੇ ਬਾਅਦ ਮੇਰੇ ਸਾਹਮਣੇ ਬੈਠੇ ਆ, ਇਹਨਾਂ ਨੂੰ ਮੰਨਣਾ ਪਏਗਾ, ਮੇਰੇ ਕੋਲ ਰਿਕਾਰਡਿੰਗ ਆ। ਇਹਨਾਂ ਨੇ ਮੈਨੂੰ, ਮੈਂ ਕਹਿੰਦਾ ਐਸਡੀਐਮ ਤੁਹਾਡੇ ਫੋਨ ਨਹੀਂ ਸੁਣਦੇ ਪਏ ਤੇ ਤੁਸੀਂ ਕਰੋ। ਇਹਨਾਂ ਨੇ ਮੈਨੂੰ ਕਿਹਾ ਉਹ ਮੇਰਾ ਵੀ ਨਹੀਂ ਸੁਣ ਰਹੇ। ਕੀ ਪੋਸਟ ਹੈ ਤੁਹਾਡੇ ਕੋਲ? ਸੁਪਰਡੈਂਟ ਹੋ?
ਮੈਂ ਐਸਡੀਓ ਹਾਂ ਜੀ।
ਐਸਡੀਓ ਸਾਹਿਬ ਦਾ ਫੋਨ ਐਸਡੀਐਮ ਨਹੀਂ ਸੁਣ ਰਹੀ।
ਤੇ ਤੁਹਾਡਾ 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 ਸੁਣਨਾ ਵੀ ਨਹੀਂ।
ਮੈਂ ਜੀ ਇੱਥੇ ਆ ਕੇ ਫੋਨ ਹੁਣ ਕੀਤਾ ਜੀ।
ਇਹ ਮੇਰੇ ਕੋਲ ਰਿਕਾਰਡਿੰਗ ਹੈ, ਇਹਨਾਂ ਨੇ ਜਦੋਂ ਮੈਨੂੰ ਕਿਹਾ
ਮੇਰੀ ਕੱਲ੍ਹ ਗੱਲ ਹੋਈ, ਸ਼ਾਇਦ ਮੈਡਮ ਬਿਜ਼ੀ ਹੋਣਗੇ, ਨਹੀਂ ਮੇਰੀ ਗੱਲ ਹੋਈ, ਪਰ ਇਸ ਵੇਲੇ ਮੈਡਮ ਨੂੰ ਕਾਲ ਕੀਤੀ ਹੈ ਜੀ, ਮੈਡਮ ਨੇ ਚੁੱਕੀ ਹੈ ਮੇਰੀ ਕਾਲ ਔਰ ਮੈਡਮ ਕਹਿੰਦੇ ਕੰਮ ਕਰਾਓ, ਮੈਡਮ ਕਹਿੰਦੇ ਕੰਮ ਕਰਾਓ ਜੀ ਮੌਕੇ 'ਚ।
ਬਾਅਦ ਚ ਚੁੱਕੀ ਹੈ। ਮੇਰੀ ਗੱਲ ਸੁਣੋ ਇੱਕ ਸੈਕਿੰਡ, ਇਹਨਾਂ ਦੀ ਰਿਕਾਰਡਿੰਗ ਮੇਰੇ ਕੋਲ ਹੈ ਕਿ ਐਸਡੀਐਮ ਵੀ ਮੇਰਾ ਫੋਨ ਨਹੀਂ ਸੁਣਦੀ ਪਈ।
ਹਾਂਜੀ, ਤੁਸੀਂ ਕੀਤਾ ਜੀ?
ਜਦੋਂ ਮਰਜ਼ੀ ਰਿਕਾਰਡਿੰਗ ਦੀ ਸੁਣ ਲਓ। ਤੇ ਇਹਨਾਂ ਨੇ ਕਿਹਾ ਮੈਨੂੰ, ਇਹ ਔਨ ਰਿਕਾਰਡ ਹੈ, ਠੀਕ ਹੈ।
ਉਸ ਵੇਲੇ ਮੈਂ ਮੀਟਿੰਗ 'ਚੋਂ ਆ ਗਿਆ ਜੀ।
ਬਾਅਦ ਚ ਇਹਨਾਂ ਨੇ ਕੀਤਾ ਤੇ ਸੁਣ ਲਿਆ। ਕਿਹਾ ਸਾਢੇ ਤਿੰਨ ਘੰਟੇ ਆਹ ਮਕਾਨ ਦਾ ਥੱਲਾ ਨਹੀਂ ਬਚਿਆ, ਇਹ ਗਲੀ ਦਾ ਥੱਲਾ ਨਹੀਂ ਬਚਿਆ, ਔਰ ਸਾਢੇ ਤਿੰਨ ਇੰਨੀ ਐਮਰਜੈਂਸੀ ਘੰਟਾ ਘੰਟੇ ਗੱਲ ਹੈ, ਘਟਨਾ ਵਾ, ਲੇਕਿਨ ਐਸਡੀਐਮ ਸਾਹਿਬ ਫੋਨ ਨਹੀਂ ਸੁਣ ਰਹੇ। ਅੱਜ ਸਾਢੇ ਤਿੰਨ ਘੰਟੇ ਬਾਅਦ ਉੱਪਲ ਸਾਹਿਬ ਆਏ ਨੇ, ਜਦੋਂ ਸਾਰੀ ਗਲੀ ਤੇ ਮਕਾਨਾਂ ਦਾ ਬਹਿ ਜਾਂ ਬਹਿਣ ਦਾ ਖਤਰਾ, ਔਰ ਜਿਸ ਨੂੰ ਅੱਗੇ ਇੰਪਲਾਈ ਨੇ ਫੋਨ ਕਰ ਰਹੇ ਨੇ, ਇਹ ਇਹੀ ਦੱਸ ਸਕਦੇ ਨੇ ਕਿ ਉਹਨਾਂ ਨੂੰ ਕੀਤਾ। ਉਹ ਇਹਨਾਂ ਨੂੰ ਛੱਤੀ ਸਵਾਲ ਕਰਦਾ ਪਿਆ, ਉਹ ਬਾਰ-ਬਾਰ ਕਹਿ ਰਿਹਾ ਬੜੀ ਐਮਰਜੈਂਸੀ ਘਟਨਾ ਵਾ, ਇਹ ਤੁਹਾਨੂੰ ਆਉਣਾ ਪਏਗਾ, ਇਹ ਬੜਾ ਖਤਰਾ ਮਕਾਨਾਂ ਨੂੰ ਤੇ ਲੋਕਾਂ ਦੀ ਜਾਨ ਮਾਲ ਨੂੰ।
ਜਾਂ ਵੇਖੋ, ਛੋਟੇ ਛੋਟੇ ਘਰ ਆ ਲਾਗੇ, ਰਿਹਾਇਸ਼ੀ ਏਰੀਆ ਵਾ, ਤਾਂ ਕੋਈ ਕਿਸੇ ਦਾ ਵੀ ਮਕਾਨ ਡਿੱਗ ਸਕਦਾ।
ਆਹ ਦੇਖੋ ਨਾ, ਕੈਮਰਾ ਮਾਰੋ, ਉਹਦੇ ਕੈਮਰਾ ਮਾਰੋ, ਉਹਦੇ ਥੱਲੇ ਕੁਝ ਨਹੀਂ ਬਚਿਆ।
ਲਾਈਟਿੰਗ ਸੁਧਾਰਤਾ, ਲਾਈਟਿੰਗ ਸੁਧਾਰਤਾ ਗਿਆ
ਲੇਕਿਨ ਇਹਨਾਂ ਕੋਲ ਛੱਤੀ ਸਵਾਲ ਉਹ ਇੰਪਲਾਈ ਕਰ ਰਿਹਾ, ਕਿੱਥੇ ਹੋ, ਕੀ ਗੱਲ ਹੈ, ਮੈਂ ਜ਼ਰੂਰੀ ਕੰਮ ਆ। ਇਹ ਬਾਰ-ਬਾਰ ਕਹਿ ਰਹੇ ਨੇ ਕਿ ਬੜਾ ਐਮਰਜੈਂਸੀ ਹੈ, ਤੁਰੰਤ ਆਓ, ਲੇਕਿਨ ਇਹਨਾਂ ਨੂੰ ਛੱਤੀ ਵਾਰੀ ਜਵਾਬ ਦਿੱਤਾ। ਕਿਆ ਐਸਡੀਐਮ, ਇਹ ਇਹਦਾ ਰਿਕਾਰਡ ਹੈ ਮੇਰੇ ਕੋਲ, WhatsApp ਵੀ ਹੈਗੇ ਨੇ ਤੇ ਮੇਰੇ
ਉੱਪਲ ਸਾਹਿਬ, ਉੱਪਲ ਐਸਡੀਓ ਸਾਹਿਬ, ਇੱਕ ਚੀਜ਼ ਦੱਸ ਦਿਓ, ਇਹ ਉਹ ਇੱਕ ਚੀਜ਼ ਦੱਸ ਦਿਓ ਐਸਡੀਓ ਸਾਹਿਬ, ਮੀਟਿੰਗ ਦਾ ਬਹਾਨਾ ਹੁੰਦਾ ਕਿ ਵਾਕਿਆ ਮੀਟਿੰਗਾਂ ਹੁੰਦੀਆਂ ਵਾ?
ਅਰੇ ਤਾਂ ਯਾਰ ਭੇਜ ਤੇ ਬੰਦੇ ਨੂੰ ਫਟਾਫਟ। ਹਾਂਜੀ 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 ਸਰ, ਮੀਟਿੰਗ ਹੁੰਦੀਆਂ ਜੀ, ਡੇਢ ਵਜੇ ਵੀ ਇੱਕ ਵੀਸੀ ਸੀਗੀ, ਢਾਈ ਵਜੇ ਵੀ ਇੱਕ ਮੀਟਿੰਗ ਵੀਸੀ ਸੀਗੀ, ਜਿਹੜਾ ਤੁਸੀਂ ਰਿਕਾਰਡ ਵੀ ਚੈੱਕ ਕਰ ਸਕਦੇ ਹੋ ਦਫ਼ਤਰੋਂ ਜਾ ਕੇ ਜੀ। ਉਸ ਤੋਂ ਪਹਿਲਾਂ ਗੁਰਦਾਸਪੁਰ ਸੀਗਾ, ਗੁਰਦਾਸਪੁਰ ਵੀ ਇੱਕ ਡੇਟ ਸੀ, ਉੱਥੋਂ ਆਇਆ, ਫਿਰ ਇੱਥੇ ਡੇਢ ਵਜੇ ਮੀਟਿੰਗ, ਢਾਈ ਵਜੇ ਮੀਟਿੰਗ ਆ। ਔਰ ਜਿੱਦਾਂ ਸਾਨੂੰ ਪਤਾ ਲੱਗਾ ਨਾਲੇ ਤੇ ਪਹੁੰਚ ਗਏ ਵਿਦਇਨ ਦਸ ਮਿੰਟਸ। ਇਸ ਵਾਰ ਟਾਈਮ ਨਹੀਂ ਲੱਗਾ ਮੈਨੂੰ ਉੱਥੇ ਆਉਣ ਦਾ ਜੀ, ਜਦੋਂ ਪਤਾ ਲੱਗਾ ਜੀ।
ਫੋਨ ਹੀ ਨਹੀਂ ਸੁਣਿਆ ਤਿੰਨ ਸਾਢੇ ਤਿੰਨ ਘੰਟੇ, ਤੇ ਜਦੋਂ ਸੁਣਨੇ ਉਦੋਂ ਹੀ ਆਣਾ।
ਅੱਛਾ, ਕਿਤੇ ਨਾ ਕਿਤੇ ਲੱਗਦਾ ਨਹੀਂ ਭੋਲੇ ਸ਼ੰਕਰ ਦੀ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਭੋਲੇ ਸ਼ੰਕਰ ਦਾ ਵੀ ਕਿਤੇ ਕਹਿਰ ਕਿ ਜਿਨ੍ਹਾਂ ਨੇ ਆਪਣਾ ਵਿਖਾਇਆ, ਕਲਯੁਗ ਦਾ ਸਮਾਂ ਕਹਿੰਦੇ ਆ ਜੀ।
ਅਸੀਂ ਭੋਲੇ ਅਸੀਂ ਭੋਲੇ ਸ਼ੰਕਰ ਦੀ ਵੀ ਇਸ ਤਾਕਤ ਨੂੰ ਨਕਾਰ ਨਹੀਂ ਸਕਦੇ, ਬੀਇੰਗ ਏ ਹਿੰਦੂ ਅਸੀਂ ਮੰਨਦੇ ਆ, ਉਹ ਵੀ ਗੱਲ ਹੋ ਸਕਦੀ ਹੈ, ਲੇਕਿਨ ਜਿਹੜੀ ਗੱਲ ਹੈ ਇਹ ਨਿਕਲ ਨਹੀਂ ਸਹੀ। ਸੀਵਰੇਜ ਵਗੈਰਾ ਦੀ ਬਲਾਕਜ ਆ ਜਿਹੜੀ, ਇੱਥੇ ਪੁਰਾਣਾ ਰਿਕਾਰਡ ਚੈੱਕ ਕਰ ਲਓ, ਇਸ ਮਹੱਲੇ ਦਾ ਸੀਵਰੇਜ ਹਮੇਸ਼ਾ ਬੰਦ ਰਹਿੰਦਾ। ਆ ਸਾਰੇ ਮਹੱਲੇ ਵਾਸੀ ਵੀ ਖੜੇ, ਪੁੱਛ ਲਓ, ਇਹ ਛੱਤੀ ਵਾਰੀ ਖਲਾਈਦਾ ਤੇ ਫਿਰ ਬੰਦ ਹੋ ਜਾਂਦਾ। ਉਹ ਸਿਰਫ ਗੋਂਗਲੋਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਨੇ। ਉਹ ਜਿਹੜੇ ਬਲਾਕਜ ਹੁੰਦੀ ਪਈ ਆ, ਉਹ ਕਿਤੇ ਨਾ ਕਿਤੇ ਪਾਣੀ ਜਾਂਦਾ ਸੀ ਨਾ।
ਜੀ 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 ਜੀ
ਦੋ ਵੱਜ ਕੇ ਅਠਵੰਜਾ ਮਿੰਟ ਦੇ ਦੋ ਦੋ ਪੰਤਾਲੀ ਤੋਂ ਲੈ ਕੇ ਐਸਡੀਐਮ ਸਾਹਿਬ ਨੂੰ ਮੈਂ ਬੜੇ ਫੋਨ ਕੀਤੇ, ਉਹਨਾਂ ਕੋਈ ਫੋਨ ਨਹੀਂ ਮੇਰਾ ਅਟੈਂਡ ਕੀਤਾ। ਮੈਂ ਫਿਰ ਵੀਡੀਓ ਬਣਾ ਕੇ ਪਾਈ, ਲੇਕਿਨ ਐਸਡੀਐਮ ਸਾਹਿਬ ਨੂੰ ਇਹ ਨਹੀਂ ਲੱਗਾ ਕਿ ਇਹ ਵੀਡੀਓ ਕਿੰਨਾ ਮਹੱਲਾ ਖਤਰੇ 'ਚ ਹੈ ਔਰ ਮੈਂ ਇਹ 'ਤੇ ਦੇਖਣ ਤੋਂ ਬਾਅਦ ਕੋਈ ਇੱਥੇ ਕਾਰਵਾਈ ਪ੍ਰਸ਼ਾਸਨ ਨੂੰ ਭੇਜਾਂ। ਉੱਪਲ ਸਾਹਿਬ ਆ ਕੋਲ ਨੇ, ਫੋਨ ਕੀਤਾ, ਨਹੀਂ ਫੋਨ ਅਟੈਂਡ ਕੀਤਾ। ਐਸਡੀ ਆ ਦੋ ਵੱਜ ਕੇ ਅਠਵੰਜਾ ਮਿੰਟ ਦੀਆਂ ਵੀਡੀਓ ਪਾਈ ਦੀਆਂ ਜੀ ਐਸਡੀਐਮ ਨੂੰ।
ਤੇ ਕੀ ਜਵਾਬ ਕੋਈ ਨਹੀਂ?
ਕੋਈ ਜੀ, ਕੋਈ ਕਾਲ ਕੋਈ ਉਹਨਾਂ ਅਟੈਂਡ ਹੀ ਨਹੀਂ ਕੀਤਾ। ਹਾਂਜੀ ਪ੍ਰਧਾਨ ਜੀ।
ਜੀ ਬਿਲਕੁਲ, ਜ਼ਰੂਰ ਚਾਹਾਂਗੇ ਅਸੀਂ ਕਿ ਗੱਲ ਵੀ ਕਰ ਲਈ ਐਸਡੀਐਮ ਨਾਲ।
ਆ ਜਾਓ, ਆ ਜਾਓ, ਦੋ ਮਿੰਟ
ਲਗਾਤਾਰ ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਐਸਡੀਐਮ ਵੱਲੋਂ ਫੋਨ ਨਹੀਂ ਚੁੱਕਿਆ ਜਾਂਦਾ।
ਆ ਆ ਗਿਆ ਨਾ ਉੱਪਰ ਇੱਥੇ।
ਦੇਖਦੇ ਹਾਂ ਕਰਕੇ ਕਿ ਸਾਡਾ ਵੀ ਫੋਨ ਕਾਲ ਚੁੱਕਦੇ ਆ ਜਾਂ ਨਹੀਂ ਚੁੱਕਦੇ। ਜ਼ਰੂਰ ਗੱਲਬਾਤ ਕਰਨੀ ਚਾਹਾਂਗੇ ਐਸਡੀਐਮ ਮੈਡਮ ਸ਼ਾਇਰੀ ਭੰਡਾਰੀ ਨਾਲ ਕਿ ਕਿਸ ਤਰੀਕੇ ਨਾਲ ਗੱਲਬਾਤ ਕਰਦੇ ਨੇ।
ਪੁਰਾਣੀਆਂ ਸ਼ਿਕਾਇਤਾਂ ਕਹਿ ਦਿੰਦੇ WhatsApp ਕਰੋ ਸ਼ਿਕਾਇਤ ਲਿਖ ਕੇ ਫੋਟੋ ਪਾ ਕੇ ਕਰੀ ਦੀ ਹੈ, ਲੇਕਿਨ ਉਹਨਾਂ ਨੇ WhatsApp ਵੇਖਣਾ ਜ਼ਰੂਰੀ।
ਜ਼ਰੂਰ ਅਸੀਂ ਕਰਨੀ ਚਾਹਾਂਗੇ ਗੱਲਬਾਤ। ਐਸਡੀਓ ਸਾਹਿਬ ਤਾਂ ਮੌਕੇ ਤੇ ਆਏ ਨੇ, ਮੌਕਾ ਦੇਖ ਰਹੇ ਨੇ, ਪਰ ਦੂਜੇ ਪਾਸੇ ਐਸਡੀਐਮ ਮੈਮ ਨੂੰ ਵੀ ਫੋਨ ਲਾਉਂਦੇ ਹਾਂ, ਪਰ ਫੋਨ ਉਹਨਾਂ ਨੇ ਕੱਟ ਕਰ ਦਿੱਤਾ। ਸੋ ਮਹੱਲੇ ਵਾਲੇ ਕਿਤੇ ਨਾ ਕਿਤੇ ਆਪਣੀ ਗੱਲ ਤੇ ਵੀ ਹੋ ਸਕਦਾ ਕਿਤੇ ਮੀਟਿੰਗ ਤੇ ਹੋਣ।
ਸਰ ਪਤਾ ਨਹੀਂ, ਪਰ ਮੀਟਿੰਗ ਅੱਧੇ ਘੰਟੇ ਦੀ ਹੁੰਦੀ ਹੈ, ਇੱਕ ਘੰਟੇ ਦੀ ਹੁੰਦੀ ਹੈ, ਤਿੰਨ ਘੰਟੇ ਦੀ ਮੀਟਿੰਗ ਨਹੀਂ ਹੁੰਦੀ। ਬਕਾਇਦਾ ਐਮਰਜੈਂਸੀ ਲਿਖ ਕੇ ਪਾ ਰਹੇ, ਲਿਖ ਕੇ ਪੂਰੀ ਵੀਡੀਓਜ਼ ਭੇਜੀਆਂ, ਫੋਟੋਗ੍ਰਾਫਸ ਭੇਜੀਆਂ ਕਿ ਬਹੁਤ ਐਮਰਜੈਂਸੀ ਹੈ, ਕੋਈ ਜਾਨੀ ਨੁਕਸਾਨ ਹੋ ਸਕਦਾ। ਹਲੇ ਤੇ ਪਰਮਾਤਮਾ ਦੀ ਕਿਰਪਾ ਹੈ ਕਿ ਹਲੇ ਤੱਕ ਭੋਲੇਨਾਥ ਨੇ ਇਹੋ ਜਿਹੀ ਕੋਈ ਨੌਬਤ ਆ ਬਿਲਕੁਲ ਬਿਲਕੁਲ, ਹਲੇ ਨੌਬਤ ਨਹੀਂ ਆਉਣ ਦਿੱਤੀ, ਬਟ ਇਹ ਲੱਗ ਰਿਹਾ ਕਿ ਅਗਰ ਪ੍ਰਸ਼ਾਸਨ ਨਹੀਂ ਆਇਆ ਤੇ ਇਹ ਨੌਬਤ ਵੀ ਆ ਜਾਣੀ ਹੈ, ਕਿਸੇ ਵੇਲੇ ਵੀ ਗਿਰ ਸਕਦਾ।
ਸਾਉਣ ਮਹੀਨੇ ਦਾ ਪਹਿਲਾ ਹਫਤਾ ਵਾ। ਜੀ ਬਿਲਕੁਲ, ਜ਼ਰੂਰ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਆ, ਕਿਉਂਕਿ ਲੋਕ ਇੱਥੇ ਰਹਿੰਦੇ ਨੇ, ਰਿਹਾਇਸ਼ੀ ਏਰੀਆ ਵਾ, ਤਾਂ ਮੰਦਿਰ ਦੇ ਆਲੇ ਦੁਆਲੇ ਲੋਕਾਂ ਦੇ ਘਰ ਨੇ, ਤਾਂ ਕਿਤੇ ਨਾ ਕਿਤੇ ਲੋਕ ਵੀ ਇਸ ਵੇਲੇ ਮੁਸ਼ਕਲ 'ਚ ਨੇ, ਸੋਚ ਰਹੇ ਨੇ ਕਿ ਸਾਡਾ ਵੀ ਕੀ ਹੱਲ ਹੋਊਗਾ, ਕਿਉਂਕਿ ਜਿਸ ਤਰੀਕੇ ਨਾਲ ਮੰਦਿਰ ਪੂਰਾ ਧੱਸ ਗਿਆ ਵਾ, ਸੌਰੀ ਮੰਦਿਰ ਵਾਲੀ ਗਲੀ ਜਿਹੜੀ ਪੂਰੀ ਧੱਸ ਗਈ ਹੈ। ਮੰਦਿਰ ਜ਼ਰੂਰ ਅਜੇ ਵੀ ਜਿੱਥੇ ਸ਼ਿਵਲਿੰਗ ਸਥਾਪਿਤ ਆ ਉੱਥੇ ਖੜਾ ਵਾ, ਪਰ ਕਿਤੇ ਨਾ ਕਿਤੇ ਜ਼ਰੂਰ ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਮੌਕੇ ਤੇ ਅਧਿਕਾਰੀ ਪਹੁੰਚੇ ਨੇ, ਹੁਣ ਦੇਖ ਰਹੇ ਨੇ, ਮੌਕਾ ਦੇਖ ਰਹੇ ਨੇ, ਉਸ ਤੋਂ ਬਾਅਦ ਦੇਖਦੇ ਹਾਂ ਕਿ ਅਗਲੀ ਕਾਰਵਾਈ ਇਹਨਾਂ ਵੱਲੋਂ ਕੀ ਕੀਤੀ ਜਾਂਦੀ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post Punjabi, ਬਟਾਲਾ।